ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੁਭਾਗਾ ਦਿਨ ਹੈ, ਕਿਉਂਕਿ ਜਿੰਨੇ ਜਿਹੜੇ ਵੀ ਦੇਸ਼ ਨੇ ਤਰੱਕੀ ਕੀਤੀ ਹੈ, ਜਿੰਨੇ ਉਹਦੇ ਖਿਡਾਰੀ ਗਰਾਊਂਡਾਂ ਦੇ ਵਿੱਚ ਆਉਂਦੇ ਆ, ਉਨੇ ਹੀ ਉਹ ਦੇਸ਼ ਤਰੱਕੀ ਕਰਦੇ ਆ। ਸੋ ਸਾਡੇ ਗਿੱਦੜਬਾਹਾ ਦੀ ਟੀਮ ਨੇ, ਢਿੱਲੋਂ ਸਾਹਿਬ ਨੇ, ਸਾਰਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਇਹ ਵੱਖ-ਵੱਖ ਭਾਰਤ ਦੇ ਵੱਖ-ਵੱਖ ਜਿਹੜਾ ਹੈਗਾ ਸ਼ਹਿਰਾਂ ਤੋਂ ਟੌਪ ਦੀਆਂ ਟੀਮਾਂ ਨੂੰ ਬੁਲਾ ਕੇ ਇੱਥੇ ਖੇਡਣ ਦਾ ਮੌਕਾ ਦਿੱਤਾ। ਇਹਦਾ ਅਸਰ ਇਹ ਹੁੰਦਾ ਕਿ ਜਦੋਂ ਇਹਨਾਂ ਬੱਚਿਆਂ ਨੂੰ ਖੇਡਦੇ ਦੂਜੇ ਬੱਚੇ ਦੇਖਦੇ ਆ, ਉਹਨਾਂ ਉੱਤੇ ਵੀ ਇਹਦਾ ਅਸਰ ਹੁੰਦਾ ਤੇ ਉਹ ਵੀ ਖਿਡਾਰੀ ਬਣਨ ਬਾਰੇ ਸੋਚਦੇ ਆ, ਉਹੋ ਜਿਹਾ ਖਿਡਾਰੀ ਬਣਨ ਬਾਰੇ ਲੋਚਦੇ ਆ। ਸੋ ਬਹੁਤ ਵੱਡਾ ਉਪਰਾਲਾ ਹੈ ਔਰ ਇਹ ਬਹੁਤ ਹੀ ਅ, ਖੁਸ਼ੀ ਦੀ ਗੱਲ ਹੈ ਕਿ ਗਰਾਊਂਡਾਂ ਦੇ ਵਿੱਚ ਰੌਣਕ ਪਰਤਣ ਲੱਗੀ ਹੈ। ਸਰਕਾਰ, ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦਾ ਵੀ ਇਹੀ ਜਿਹੜਾ ਟੀਚਾ ਹੈ ਕਿ ਹਰ ਨੌਜਵਾਨ ਗਰਾਊਂਡਾਂ ਦੇ ਵਿੱਚ ਆਵੇ। ਸੋ ਇਸ ਲਈ ਬਹੁਤ ਵੱਡਾ ਉਪਰਾਲਾ ਹੈ ਔਰ ਵਾਹਿਗੁਰੂ ਕਿਰਪਾ ਕਰਕੇ ਸਾਡੇ ਨੌਜਵਾਨ ਵੱਧ ਤੋਂ ਵੱਧ ਗਰਾਊਂਡਾਂ ਦੇ ਵਿੱਚ ਆਉਣ, ਵੱਧ ਤੋਂ ਵੱਧ ਸਾਡੇ ਇਲਾਕੇ ਦਾ, ਸਾਡੇ ਪੰਜਾਬ ਸਟੇਟ ਦਾ ਨਾਂ, ਭਾਰਤ ਦਾ ਨਾਂ ਦੁਨੀਆ 'ਚ ਰੌਸ਼ਨ ਕਰੇ।
ਖੇਡਾਂ ਦੇ ਪ੍ਰਤੀ ਅ, ਨੌਜਵਾਨਾਂ ਤੇ ਖਿਡਾਰੀਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਗੇਮ ਦੇ ਰਾਹੀਂ ਬੰਦੇ ਨੂੰ ਆਪਦਾ ਹੁਨਰ ਦਿਖਾਉਣ ਦਾ ਮੌਕਾ ਮਿਲਦਾ। ਕੁਦਰਤ ਨੇ ਹਰ ਬੰਦੇ ਨੂੰ ਕੋਈ ਨਾ ਕੋਈ ਗੁਣ ਦਿੱਤਾ, ਤਾਂ ਜਿਸ ਬੰਦੇ ਦੇ ਅੰਦਰ ਗੁਣ ਹੁੰਦਾ ਹੈ, ਜਿੰਨਾ ਚਿਰ ਉਹ ਗਰਾਊਂਡ ਦੇ ਵਿੱਚ ਨਹੀਂ ਆਉਂਦਾ, ਓਨਾ ਚਿਰ ਉਹ ਗੁਣ ਬਾਹਰ ਨਹੀਂ ਨਿਕਲਦਾ। ਸੋ ਇਸ ਵਾਸਤੇ ਉਹਨਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਆਓ ਗਰਾਊਂਡਾਂ ਦੇ ਵਿੱਚ, ਜੋ ਮਹਾਰਾਜ ਨੇ, ਪ੍ਰਮਾਤਮਾ ਨੇ ਤੁਹਾਨੂੰ ਬਖਸ਼ਿਸ਼ ਕੀਤੀ ਹੈ। ਔਰ ਕਈ ਵਾਰੀ ਇੱਕ ਮੈਂ ਤੁਹਾਨੂੰ ਅਹ, ਲੰਮਾ ਹੋ ਜਾਣਾ ਕੰਮ, ਪਰ ਪਿੰਡ ਦੇ ਵਿੱਚ ਕੋਈ ਬਜ਼ੁਰਗ ਬੰਦਾ ਬੈਠਾ ਸੀਗਾ, ਉਹ ਦੂਜਿਆਂ ਨੂੰ ਕਹਿੰਦਾ ਵੀ ਜਿੰਨਾ ਮੈਂ ਜਵਾਨੀ 'ਚ ਤਕੜਾ ਸੀ, ਮੈਂ ਹੁਣ ਵੀ ਉਨਾ ਹੀ ਤਕੜਾ। ਉਹ ਕਹਿੰਦੇ ਵੀ ਕਿਵੇਂ? ਕਹਿੰਦਾ ਆਹ ਜਿਹੜਾ ਪੱਥਰ ਪਿਆ, ਇਹ ਨਾ ਮੈਥੋਂ ਜਵਾਨੀ 'ਚ ਚੱਕਿਆ ਗਿਆ ਸੀ, ਨਾ ਹੁਣ ਚੱਕਿਆ ਗਿਆ। ਸੋ ਜੇ ਤੁਸੀਂ ਬੁਢਾਪੇ 'ਚ ਜਾ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਤਾਂ ਫਿਰ ਇਹਦੇ ਨਾਲੋਂ ਚੰਗਾ ਕਿ ਤੁਸੀਂ ਜਵਾਨੀ 'ਚ ਕੁਝ ਕਰੋ ਤਾਂ ਕਿ ਜਵਾਨੀ ਦੀਆਂ ਯਾਦਾਂ ਰਹਿ ਸਕਣ। ਉਹ ਜਵਾਨੀ ਦੀਆਂ ਯਾਦਾਂ ਤੁਹਾਨੂੰ ਫਿਰ ਬੁਢਾਪੇ ਦੇ ਵਿੱਚ ਤਗੜਾ ਕਰਦੀਆਂ, ਤੂੰ ਜਵਾਨੀ 'ਚ ਇੰਨਾ ਵੱਡਾ ਤੇ ਕੰਮ ਕਰਦਾ ਸੀ। ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਰਾਊਂਡਾਂ 'ਚ ਆ ਕੇ ਵੱਧ ਤੋਂ ਵੱਧ ਮਿਹਨਤ ਕਰਨ, ਆਪਣਾ, ਆਪਣੇ ਪਰਿਵਾਰ ਦਾ, ਆਪਣੇ ਮਾਂ-ਬਾਪ ਦਾ ਨਾਂ, ਦੇਸ਼ ਦਾ ਨਾਂ ਰੋਸ਼ਨ।